ਜ਼ਿਲ੍ਹਾ ਜਲੰਧਰ ਦੇ ਆਦੀ ਇਨੋਂਦੇ ਪਿੰਡ ਲਖਨਪਾਲ ਵਿਖੇ ਉਸ ਵੇਲੇ ਆਪਣਾ ਤਫੜੀ ਮੱਚ ਗਈ ਜਦ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਇੱਕ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਮ੍ਰਿਤਕ ਦੀ ਪਹਿਚਾਨ ਲਖਬੀਰ ਚੁੰਬਰ ਪੁੱਤਰ ਰਾਮ ਲੁਭਾਇਆ ਵਾਸੀ ਚਾਰ ਕਲਾ ਥਾਣਾ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੋ ਇਹ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਅਨੁਸਾਰ ਲਖਬੀਰ ਪਿੰਡ ਲਖਨਪਾਲ ਵਿਖੇ ਇੱਕ ਟਰਾਂਸਫਾਰਮਰ 'ਚ ਪਈ ਖਰਾਬੀ ਨੂੰ ਠੀਕ ਕਰਨ ਜਿਵੇਂ ਹੀ ਉਸ ਤੇ ਚੜਿਆ ਤਾਂ ਕਰੰਟ ਪੈ ਗਿਆ ਜਿਸ ਨਾਲ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਇਸ ਸਬੰਧੀ ਚੌਂਕੀ ਇੰਚਾਰਜ ਅਵਤਾਰ ਸਿੰਘ ਕੁੰਨਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਰਿਵਾਰਕ ਮੈਂਬਰ ਦੇ ਬਿਆਨਾਂ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੰਡੇ ਵਾਲਾ ਮੰਚ ਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ ਅਸੀਂ ਸਰ ਇੱਥੇ ਇਕੱਠੇ ਹੋਏ ਸਰ ਕੀ ਵੀ ਸਾਡਾ ਛੋਟਾ ਭਰਾ ਜਿਹੜਾ ਰੂਟੀਨ ਦੇ ਵਿੱਚ ਕਰੋ ਰੋਟੀ ਦੇ ਲਈ ਹੱਕਾ ਮਤੇ ਆਦਾ ਸੀਗਾ ਸਰਾਲੀ ਅ ਅਫਿਸ ਵਿੱਚ ਤਿਆਰਨ ਦਾ ਹੈਗਾ ਫੀਟਲ ਸੀਗਾ ਕਿੰਨੇ ਨਕਲਪਾਣ ਕੱਲ ਅਚਾਨਕ ਫਿਰ ਨੂੰ ਐਸਡੀਓ ਸਾਹਿਬ ਵੱਲੋਂ ਕਾਲ ਗਈ ਕਿ ਕੀ ਨਾਮ ਸੀਗਾ ਜੀ ਉਹਨਾਂ ਦਾ ਲਖਵੀਰ ਚੰਦ ਜੀ ਕੀ ਕੰਮ ਕਰਦੇ ਸੀ ਬਿਜਟ ਡਿਪਾਰਟਮੈਂਟ ਵਿੱਚ ਸੀਐਚਬੀ ਬੋਰਡ ਵੱਲੋਂ ਇਤਰਾਸ ਸੀਗਾ ਕਮਚਾਰੀ ਸੀਗਾ ਤੇ ਉਹਨਾਂ ਦੀ ਕਾਲ ਆਈ ਕਿ ਇੱਕ ਫਾਲਟ ਹੈਗਾ ਟਰਾਂਸਫਾਰਮਰ ਦਾ ਵੀ ਉਹ ਚੇਂਜ ਕਰਨਾ ਤੇ ਉੱਥੇ ਲਖਵੀਰ ਤਾਂ ਫਿਰ ਸਾਥੀ ਦੇ ਨਾਲ ਸੰਦੀਪ ਦੇ ਨਾਲ ਗਿਆ ਤੇ ਇਹਨਾਂ ਨੇ ਜਾ ਕੇ ਮੌਕੇ ਤੇ ਦੇਖਿਆ ਵੀ ਚੇਂਜ ਕਰਨ ਵਾਲਾ ਸੀ ਕੁਝ ਜੋ ਵੀ ਸੀਗਾ ਉਹਨਾਂ ਨੂੰ 파ਟ ਦੱਸਿਆ ਹੁੰਦਾ ਉਹਸਾ ਬਣਾਉਣਾ ਨੇ ਆਪਣਾ ਪਰਮਿਟ ਲੈ ਆ ਕੇ ਉੱਥੇ ਗਏ ਤੇ ਜਾ ਕੇ ਆਪਣਾ ਸਵਾਰ ਆ ਕੇ ਅੱਧੇ ਘੰਟੇ ਬਾਅਦ ਆ ਗਏ ਇਹਨਾਂ ਨੇ ਜੋ ਵੀ ਕੱਟ ਕਰਨਾ ਸੀਗਾ ਆਪਣੇ ਪਿੱਛੋਂ ਕੱਟ ਕੀਤਾ ਤੇ ਜਦੋਂ ਵਾਪਸੀ ਵੀ 20-25 ਮਿੰਟ ਦੇ ਅੰਦਰ ਜਾਂਦੇ ਆ ਤੇ ਜਿੱਦਾਂ ਹੀ ਅਸੀਂ ਜੋ ਸੀਟੀ ਸੀਸੀਟੀਵੀ ਫੁਟੇਜ ਦੇਖੀਆਂ ਉਹਦੇ ਦੇਖਣ ਦੇ ਵਿੱਚ ਸਾਨੂੰ ਇਹੀ ਦੱਸਿਆ ਵੀ ਜਦੋਂ ਇਕਦਮ ਜਦੋਂ ਜਾਂਦੇ ਸਾਰੀ ਚੜਦੇ ਸਾਰੀ ਲਖੀ ਚੁੰਬ ਨੂੰ ਮਤਲਬ ਕਰੰਟ ਦਾ ਝਟਕਾ ਪੈ ਜਾਂਦਾ ਵਜਾ ਕੀ ਰਹੀ ਆ ਵੀ ਪਿੱਛੋਂ ਕਰੰਟ ਕਿਸੇ ਨੇ ਚਾਲੂ ਕਰ ਦਿੱਤਾ ਜਾਂ ਜਿਹੜਾ ਅੱਗੇ ਤੇ ਜਿਹੜਾ ਕਰੰਟ ਸੀਗਾ ਕੋਈ ਡਵਲ ਕਰਾਸ ਹੋ ਕੇ ਲੱਗਿਆ ਕੋਈ ਪਤਾ ਨਹੀਂ ਮੁੰਡੇ ਨੂੰ ਨਖਵੀਰ ਨੂੰ ਜਦੋਂ ਝਟਕਾ ਲੱਗਿਆ ਤੇ ਮੌਕੇ ਤੇ ਤੇ ਉਹ ਪਕਰ ਚ ਆ ਗਿਆ ਬਿਜਲੀ ਤੇ ਕਰੰਟ ਦੀ ਰਿਪੋਰਟ ਵਿੱਚ ਆਉਣ ਦੇ ਨਾਲ ਜਦੋਂ ਤੱਕ ਉਹਦਾ ਸਾਹ ਖਤੋਂ ਨਹੀਂ ਹੋਇਆ ਉਹਨੇ ਛੱਡਿਆ ਨਹੀਂ ਤੁਸੀਂ ਸੀਸੀਟੀਵੀ ਜੋ ਦੇਖਿਆ ਉਹ ਬੰਦੇ ਕੋਲ ਮੌਕੇ ਤੇ ਨਹੀਂ ਸੀਗੇ ਸੰਦੀਪ ਸੀਗਾ ਉਹਨੇ ਦੇਖਿਆ ਕਿਹੜੀ ਪੁਲਿਸ ਮੌਕੇ ਤੇ ਪਹੁੰਚੀ ਜੀ ਪੁਲਿਸ ਜੋ ਕਿ ਜਿਹੜੀ ਆਪਣਾ ਥਾਣਾ ਜਨੈਲਾ ਤੋਂ ਗਏ ਸੀਗੇ ਰਾਤ 8:00 ਸਹੀ ਗਏ ਸੀਗੇ ਆਪਣੇ ਬਲਜਿੰਦਰ ਜੀ ਤੇ ਉਹਨਾਂ ਨੇ ਰਾਤੀ ਤਫ਼ਤੀਸ਼ ਕੀਤਾ ਸੀਗਾ ਮੌਕੇ ਤੇ ਸਿੱਜ ਕੇ ਤੇ ਅੱਜ ਆਪਾਂ ਸਾਰੇ ਇੱਥੇ ਇਸੇ ਕਾਰਨ ਆਏ ਹੋਏ ਸੀ ਕਿ ਸਾਨੂੰ ਜਿਹੜੀ ਇਹ ਘਟਨਾ ਵਾਪਰੀ ਉਹਦੇ ਤੇ ਆਪਾਂ ਜਾਣਕਾਰੀ ਲੈਣੀ ਸੀਗੀ ਤੇ ਵੀ ਜੋ ਸੰਬੰਧਿਤ ਵਿਭਾਗ ਦੇ ਨਾਲ ਗੱਲ ਕਰਨ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਸੀ ਕੀ ਮੰਗਿਆ ਜੀ ਸਾਡੀ ਸਾਡੀ ਪ੍ਰਸ਼ਾਸਨ ਤੋਂ ਸਰਕਾਰ ਤੋਂ ਹੀ ਮੰਗਿਆ ਕਿ ਜਿਹੜਾ ਸਾਡਾ ਬੱਚੇ ਦਾ ਨੁਕਸਾਨ ਹੋ ਗਿਆ ਉਹ ਤਾਂ ਕੋਈ ਪੂਰਾ ਨਹੀਂ ਕਰ ਸਕਦਾ ਸਾਡਾ ਭਰਾ ਚਲ ਗਿਆ ਦੁਨੀਆ ਤੋਂ ਉਹ ਕਦੇ ਵਾਪਸ ਨਹੀਂ ਆਣਾ ਉਹਦੀ ਤੇ ਜਿਹੜਾ ਬਣਦਾ ਮੌਜਾ ਸੀਗਾ ਜੋ ਸਰਕਾਰੀ ਐਕਸਗਰੇਸ਼ੀਆ ਇੰਸ਼ੋਰੈਂਸ रेड क्रॉस ਦੀ ਫੀਸ ਜਿਹੜੀ ਜੋ ਵੀ ਇਹਨਾਂ ਦਾ ਬਣਦਾ ਹੈਗਾ ਲੇਬਰ ডিপਾਰਟਮੈਂਟ ਵੱਲੋਂ ਫੀਸ ਹੁੰਦੀ ਆ ਉਹ ਜੋ-ਜੋ ਫੰਡ ਹੈਗੇ ਆ ਅਸੀਂ ਉਹਨਾਂ ਦੀ ਮੰਗ ਕਰਦੇ ਆਂ ਔਰ ਨਾਲ ਮੰਗ ਕੀਤੀ ਆ ਕਿ ਲਖਵੀਰ ਚੰਦ ਦੀ ਜਿਹੜੀ ਮਾਤਾ ਜੀ ਆ ਉਹ ਵਿਧਵਾ ਆ ਬਾਪ ਪਹਿਲੇ ਹੀ ਚਿਰਦੇ ਹੈ ਨਹੀਂ ਤੇ ਅਸੀਂ ਚਾਹੁੰਦੇ ਆ ਕਿ ਉਹਨੂੰ ਪੈਨਸ਼ਨ ਜਿਹੜੀ ਆ ਉਹ ਵੀ ਦਿੱਤੀ ਜਾਵੇ ਤੇ ਲਖਵੀਰ ਚੰਦ ਦਾ ਜਿਹੜਾ ਵੱਡਾ ਬ੍ਰਦਰ ਆ ਉਹ ਵੀ ਹਾਰ ਦਾ ਮਰੀਜ਼ ਹੈਗਾ ਤੇ ਅਸੀਂ ਇਹ ਵੀ ਮੰਗ ਕੀਤੀ ਆ ਕਿ ਜੇ ਜਿਹੜਾ ਸਾਡਾ ਲਖਵੀਰ ਚੰਦ ਉਹਦਾ ਬ੍ਰਦਰ ਹੈਗਾ ਉਹਨੂੰ ਤੇ ਉਹਨੂੰ ਉਹਦੀ ਜਗ੍ਹਾ ਤੇ ਜੋਬ ਦਿੱਤੀ ਜਾਵੇ ਸਰਕਾਰੀ ਪੱਕੀ ਨੌਕਰੀ ਦਿੱਤੀ ਜਾਵੇ ਟੈਂਪਰੇਰੀ ਅਸੀਂ ਨਹੀਂ ਚਾਹੁੰਦੇ ਤੇ ਸਾਨੂੰ ਜਥੇਵੰਦੀਆਂ ਦਾ ਸਜੋਸ ਹੈਗਾ ਕਿ ਅਸੀਂ ਇਹ ਕੰਪਰੋਮਾਈਜ਼ ਨਾ ਕਰੀਏ ਬਟ ਅਸੀਂ ਚਾਹੁੰਦੇ ਆਂ ਵੀ ਜੇ ਸਾਡੇ ਨਾਲ ਡਿਪਾਰਟਮੈਂਟ ਸਹੀ ਆ ਤੇ ਅਸੀਂ ਉਹਦੇ ਦਾ ਗਰਥਨ ਨੂੰ ਪਤਾ ਲੱਗਿਆ ਕਿ ਲੜਥਾ ਲਖਮੀ ਤੁੰਗਰਾ ਜੋ ਪੰਡਤ ਚਾਲਕਰਾ ਦਾ ਆਪਣਾ ਮੇਸ਼ਾ ਦਾ ਰਿਆਣਾ ਆ ਤੇ ਪ੍ਰਾਈਵੇਟ ਨੌਕਰੀ ਕਰਦਾ ਵੀ ਦੀਪੂਰ ਦੇ ਵਿੱਚ ਲਖਨਪਾਲ ਪੰਡਤ ਨੇ ਕੰਪਲੈਟ ਤੇ ਗਿਆਸਗਾ ਤੋਂ ਉਤਨ ਘਟਕਾ ਲਗਾ ਬਿਜਲੀ ਦਾ ਤੇ ਜਿਹਨੂੰ ਗਾਂਧੀ ਹਸਪਤਾਲ ਲਗਾ ਤੇ ਉਹਨੂੰ ਪ੍ਰੋਡਕਟ ਕਲੀਅਰ ਕੀਤਾ ਉਹਦੇ ਭਰਾ ਜਿਹੜੇ ਮੈਂਟਰ ਦੇ ਬਿਆਨਾਂ ਦੇ ਆਪਾਂ 193 ਬੀ ਐਨ ਐਸ ਅਸਸ ਦਿੱਤਾ ਤਾਂ ਕਾਰਵਾਈ ਕਰਕੇ ਬਜਾ ਮੌਤ ਨੂੰ ਮੌਤ ਨੂੰ ਪਤਾ ਲਗਾ ਰਿਹਾ ਉਹਨੂੰ ਪ੍ਰਾਪਤ ਕਰਨ ਕਰਕੇ ਵੀ ਅਧਿਵਾਰੀ ਮੈਂਬਰਾਂ ਦਾ ਕੋਈ ਮੰਨ ਨਹੀਂ ਹੈ ਜੇ ਉਹਨਾਂ ਨੇ ਮੌਤ ਮੈਂਬਰ ਇਹ ਕਹਿੰਦੇ ਵੀ ਜੋ ਬਿਜਲੀ ਵਿਭਾਗ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇਹਦਾ ਪੜਾ ਦਾ ਮਾਫੀ ਦਿੱਤਾ ਜਾਵੇ ਤੇ ਵਿਭਾਗ ਵੱਲੋਂ ਉਹਦੇ ਦੇ ਮਦਦਿਆ ਨੂੰ ਮੈਂ ਚਲਾਈ ਤੇ ਮਾਫ ਕਰਦਾ ਹਾਂ